ਜਿਹੜੇ ਫਿਲਮ ਇੰਡਸਟਰੀ ਨਾਲ ਰਿਲੇਟਡ ਲੋਕ ਹੁੰਦੇ ਆ ਨਾ ਜੀ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਫਿਗਰਸ ਦੀਆਂ ਵੀ ਇਹਨੇ ਇੰਨਾ ਬਿਜ਼ਨਸ ਕੀਤਾ, ਉਹ ਨੈਕਸਟ ਫਿਲਮ ਦਾ ਦੇਖਦੇ ਆ ਕੀ ਬਿਜ਼ਨਸ ਹੋਊਗਾ। ਜਿਹੜਾ ਆਮ ਬੰਦਾ, ਉਹਨੂੰ ਜੇ ਉਹਨੂੰ ਟ੍ਰੇਲਰ ਪਸੰਦ ਆਇਆ, ਉਹ ਫਿਲਮ ਦੇਖਣ ਜਾਊਗਾ। ਜੇ ਟ੍ਰੇਲਰ ਪਸੰਦ ਨਹੀਂ ਆਇਆ, ਉਹਨੇ ਫਿਲਮ ਨਹੀਂ ਦੇਖਣੀ, ਚਾਹੇ ਪਿਛਲੀ ਪਿਕਚਰ ਪੰਜ ਸੌ ਕਰੋੜ ਕੀਤੀ ਹੋਵੇ। ਇਹੋ ਜਿਹੇ ਇਨਿਊਮਰੇਬਲ ਐਗਜ਼ਾਮਪਲਸ ਨੇ। ਪਿਛਲੀ ਪਿਕਚਰ ਇੱਕ ਐਕਟਰ ਦੀ ਤਿੰਨ ਸੌ ਕਰੋੜ ਕਰ ਗਈ, ਨਾਮ ਨਹੀਂ ਲੈ ਸਕਦੇ, ਅੱਛਾ ਨਹੀਂ ਲੱਗਦਾ। ਪਿਛਲੀ ਪਿਕਚਰ ਨੇ ਤਿੰਨ ਸੌ ਕਰੋੜ ਬਿਜ਼ਨਸ ਕੀਤਾ, ਅਗਲੀ ਪਿਕਚਰ ਨੇ ਓਪਨਿੰਗ ਵੀ ਨਹੀਂ ਲਈ। ਸੋ ਉਹਦਾ ਇਹਦਾ ਕੀ ਮਤਲਬ? ਐਕਟਰ ਤਾਂ ਉਹੀ ਹੈ, ਕਿਉਂ ਨਹੀਂ ਲਈ? ਕਿਉਂ ਕਰਕੇ the trailer didn't work. ਸੋ ਇਹ ਔਰ ਇਹ ਵੀ ਕੋਈ ਜ਼ਰੂਰੀ ਨਹੀਂ ਹੈ ਕਿ ਪਿਛਲੀ ਪਿਕਚਰ ਬਿਲਕੁਲ ਸੁਪਰ ਫਲਾਪ ਹੋਏ, ਟ੍ਰੇਲਰ ਕਲਿੱਕ ਕਰ ਗਏ ਤੇ ਅਗਲੀ ਫਿਲਮ ਅੱਛਾ ਬਿਜ਼ਨਸ ਕਰ ਜੇ। ਤਾਂ ਇਹ ਕੋਈ ਉਹ ਉਹ ਨਹੀਂ ਹੈ ਕਿ ਆਪਾਂ ਇਹ ਸੋਚ ਕੇ ਬੈਠੀਏ ਕਿ ਲੋਕਾਂ ਨੇ ਹੁਣ ਆਪਾਂ ਫਿਲਮ ਰਿਲੀਜ਼ ਕਰਾਂਗੇ, ਸੇਮ ਟੀਮ ਆ, ਤੇ ਉਹ ਲੋਕੀ ਕਹਿਣਗੇ ਪਿਛਲੀ ਪਿਕਚਰ 'ਚ ਸੌ ਕਰੋੜ ਕੀਤਾ ਕਿ ਹੁਣ ਦੇਖਦੇ ਹਾਂ ਕੀ ਕਰਦੇ ਨੇ। ਆਮ ਬੰਦਿਆਂ ਨੂੰ ਟ੍ਰੇਲਰ ਪਸੰਦ ਆਇਆ, ਉਹਨਾਂ ਨੇ ਫਿਲਮ ਦੇਖਣੀ ਹੈ। ਫਿਲਮ ਉਹਨਾਂ ਨੂੰ ਅੱਛਾ ਐਕਸਪੀਰੀਅੰਸ ਦਊਗੀ। ਜਿਹੜੇ ਜਿਹੜੇ ਪੁਆਇੰਟ ਤੇ ਅਸੀਂ ਸੋਚਿਆ ਹੱਸਾਂਗੇ, ਹੱਸਣਗੇ ਔਰ ਹੱਸਣਗੇ ਔਰ ਇੰਜੋਏ ਕਰਨਗੇ, ਤਾਂ ਆਈਮ ਵੈਰੀ ਸ਼ੋਰ ਪਿਕਚਰ ਨੇ ਬਿਜ਼ਨਸ ਕਰਨਾ। ਇਹ ਤਾਂ ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਜਿਹੜਾ ਤੁਹਾਡੀ ਫਿਲਮ ਦਾ ਜਿਹੜਾ ਬਿਜ਼ਨਸ ਆ, ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਦਾ ਜਿਹੜੀ ਆਡੀਅੰਸ ਦੀ ਇੰਜੋਇਮੈਂਟ ਆ। ਜਿੰਨਾ ਕੁ ਇੰਜੋਏ ਕਰਨਗੇ, ਬਿਜ਼ਨਸ ਆਪਣੇ ਆਪ ਗਰੋ ਕਰੂਗਾ। ਤੇ ਉਹ ਆਪਾਂ ਪ੍ਰੈਸ਼ਰ ਲੈ ਲਈਏ ਕਿ ਜੀ ਆਪਣੀ ਪਿਛਲੀ ਪਿਕਚਰ ਨੇ ਇੰਨਾ ਬਿਜ਼ਨਸ ਕੀਤਾ ਸੀ ਵੀ ਅਗਲੀ ਤੋਂ ਵੀ ਆਪਾਂ ਉਨਾ ਹੀ ਐਕਸਪੈਕਟੇਸ਼ਨ ਰੱਖੀਏ, ਮੇਰੇ ਖਿਆਲ ਨਾਲ ਗਲਤ ਹੋਊਗਾ। And I would really hope and pray ਕਿ ਅਗਲਾ ਹੰਡਰਡ ਕੋਈ ਇਹੋ ਜਿਹੀ ਪਿਕਚਰ ਕਰੇ ਜਿਹੜੀ ਸਾਡੀ ਟੀਮ ਤੋਂ ਅੱਡ ਹੋਏ, ਤੇ ਇਹਦਾ ਮਤਲਬ ਬਹੁਤ ਬਹੁਤ ਲੋਕਾਂ ਦੇ ਸੌ ਕਰੋੜ ਸੌ ਕਰੋੜ ਹੁਣ ਆਪਣੀ ਇੰਡਸਟਰੀ ਨੇ ਬਹੁਤ ਗਰੋ ਕਰ ਜਾਣਾ। ਪਲੱਸ ਇੱਕ ਗੁੱਡਵਿਲ ਵੱਧਦੀ ਹੈ। ਅੱਡ ਅੱਡ ਬੰਦੇ ਜਦ ਸਕਸੈਸਫੁਲ ਹੁੰਦੇ ਆ ਤਾਂ ਇੱਕ ਗੱਲ ਹੰਡਰਡ ਪਰਸੈਂਟ ਗੱਲ ਆ, ਇੱਕ ਸਕਸੈਸਫੁਲ ਬੰਦਾ ਹੀ ਦੂਜੇ ਦੀ ਸਕਸੈਸ ਨੂੰ ਇੰਜੋਏ ਕਰਦਾ। ਸੋ ਇਹਦਾ ਮਤਲਬ ਜਿੰਨੇ ਸਕਸੈਸਫੁਲ ਬੰਦੇ ਹੋਣਗੇ, ਸਾਰੇ ਇੱਕ ਦੂਜੇ ਦੀ ਸਕਸੈਸ ਇੰਜੋਏ ਕਰਨਗੇ। So let's just hope and pray ਕਿ ਅਨਦਰ ਹੰਡਰਡ ਕਰੋੜ ਫਿਲਮ ਆਏ ਤੇ ਹੋਰ ਸੌ ਸੌ ਕਰੋੜ ਦੀਆਂ ਫਿਲਮਾਂ ਨਾ। Hindi films have started doing so well, ਹੈ ਨਾ ਜੀ? ਹੁਣ ਗੁੱਡ ਡੇਜ਼ ਆਰ ਬੈਕ, ਤੇ ਮੇਰੇ ਖਿਆਲ ਨਾਲ ਪੰਜਾਬੀ ਨਾਲ ਵੀ ਉਹੀ ਹੋਣ ਵਾਲਾ ਜੀ। ਹੁਣ ਬਹੁਤ ਜਲਦੀ ਇੱਕ ਕੋਈ ਸੌ ਕਰੋੜ ਵਾਲੀ ਫਿਲਮ ਆਊਗੀ, ਫਿਰ ਆਪਾਂ ਸੈਲੀਬ੍ਰੇਟ ਕਰਾਂਗੇ ਆਪਣੀ ਫਿਲਮ ਨੂੰ, ਸੈਲੀਬ੍ਰੇਟ ਆਪਾਂ ਮਤਲਬ ਦੂਜੇ ਦੀ ਸਕਸੈਸ ਸੈਲੀਬ੍ਰੇਟ ਕਰਾਂਗੇ। ਜਿਹੜੇ ਫਿਲਮ ਇੰਡਸਟਰੀ ਨਾਲ ਰਿਲੇਟਡ ਲੋਕ ਹੁੰਦੇ ਆ ਨਾ ਜੀ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਫਿਗਰਸ ਦੀਆਂ ਵੀ ਇਹਨੇ ਇੰਨਾ ਬਿਜ਼ਨਸ ਕੀਤਾ, ਉਹ ਨੈਕਸਟ ਫਿਲਮ ਦਾ ਦੇਖਦੇ ਹਾਂ ਕੀ ਬਿਜ਼ਨਸ ਹੋਊਗਾ। ਜਿਹੜਾ ਆਮ ਬੰਦਾ, ਉਹਨੂੰ ਜੇ ਉਹਨੂੰ ਟ੍ਰੇਲਰ ਪਸੰਦ ਆਇਆ, ਉਹ ਫਿਲਮ ਦੇਖਣ ਜਾਊਗਾ। ਜੇ ਟ੍ਰੇਲਰ ਪਸੰਦ ਨਹੀਂ ਆਇਆ, ਉਹਨੇ ਫਿਲਮ ਨਹੀਂ ਦੇਖਣੀ, ਚਾਹੇ ਪਿਛਲੀ ਪਿਕਚਰ ਪੰਜ ਸੌ ਕਰੋੜ ਕੀਤੀ ਹੋਵੇ। ਇਹੋ ਜਿਹੇ ਇਨਿਊਮਰੇਬਲ ਐਗਜ਼ਾਮਪਲਸ ਨੇ। ਪਿਛਲੀ ਪਿਕਚਰ ਇੱਕ ਐਕਟਰ ਦੀ ਤਿੰਨ ਸੌ ਕਰੋੜ ਕਰ ਗਈ, ਨਾਮ ਨਹੀਂ ਲੈ ਸਕਦੇ, ਅੱਛਾ ਨਹੀਂ ਲੱਗਦਾ। ਪਿਛਲੀ ਪਿਕਚਰ ਨੇ ਤਿੰਨ ਸੌ ਕਰੋੜ ਬਿਜ਼ਨਸ ਕੀਤਾ, ਅਗਲੀ ਪਿਕਚਰ ਨੇ ਓਪਨਿੰਗ ਵੀ ਨਹੀਂ ਲਈ। ਸੋ ਉਹਦਾ ਇਹਦਾ ਕੀ ਮਤਲਬ? ਐਕਟਰ ਤਾਂ ਉਹੀ ਹੈ, ਕਿਉਂ ਨਹੀਂ ਲਈ? ਕਿਉਂ ਕਰਕੇ the trailer didn't work. ਸੋ ਇਹ ਔਰ ਇਹ ਵੀ ਕੋਈ ਜ਼ਰੂਰੀ ਨਹੀਂ ਹੈ ਕਿ ਪਿਛਲੀ ਪਿਕਚਰ ਬਿਲਕੁਲ ਸੁਪਰ ਫਲਾਪ ਹੋਏ, ਟ੍ਰੇਲਰ ਕਲਿੱਕ ਕਰ ਗਏ ਤੇ ਅਗਲੀ ਫਿਲਮ ਅੱਛਾ ਬਿਜ਼ਨਸ ਕਰ ਜੇ। ਤਾਂ ਇਹ ਕੋਈ ਉਹ ਉਹ ਨਹੀਂ ਹੈ ਕਿ ਆਪਾਂ ਇਹ ਸੋਚ ਕੇ ਬੈਠੀਏ ਕਿ ਲੋਕਾਂ ਨੇ ਹੁਣ ਆਪਾਂ ਫਿਲਮ ਰਿਲੀਜ਼ ਕਰਾਂਗੇ, ਸੇਮ ਟੀਮ ਆ, ਤੇ ਉਹ ਲੋਕੀ ਕਹਿਣਗੇ ਪਿਛਲੀ ਪਿਕਚਰ 'ਚ ਸੌ ਕਰੋੜ ਕੀਤਾ ਕਿ ਹੁਣ ਦੇਖਦੇ ਹਾਂ ਕੀ ਕਰਦੇ ਨੇ। ਆਮ ਬੰਦੇ ਨੂੰ ਟ੍ਰੇਲਰ ਪਸੰਦ ਆਇਆ, ਉਹਨਾਂ ਨੇ ਫਿਲਮ ਦੇਖਣੀ ਹੈ, ਫਿਲਮ ਉਹਨਾਂ ਨੂੰ ਅੱਛਾ ਐਕਸਪੀਰੀਅੰਸ ਦਊਗੀ। ਜਿਹੜੇ ਜਿਹੜੇ ਪੁਆਇੰਟ ਤੇ ਅਸੀਂ ਸੋਚਿਆ ਹੱਸਾਂਗੇ, ਹੱਸਣਗੇ ਔਰ ਹੱਸਣਗੇ ਔਰ ਇੰਜੋਏ ਕਰਨਗੇ, ਤਾਂ ਆਮ ਵੈਰੀ ਸ਼ੋਰ ਪਿਕਚਰ ਨੇ ਬਿਜ਼ਨਸ ਕਰਨਾ। ਇਹ ਤਾਂ ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਜਿਹੜਾ ਤੁਹਾਡੀ ਫਿਲਮ ਦਾ ਜਿਹੜਾ ਬਿਜ਼ਨਸ ਆ, ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਦਾ ਜਿਹੜੀ ਆਡੀਅੰਸ ਦੀ ਇੰਜੋਇਮੈਂਟ ਆ। ਜਿੰਨਾ ਕੁ ਇੰਜੋਏ ਕਰਨਗੇ, ਬਿਜ਼ਨਸ ਆਪਣੇ ਆਪ ਗਰੋ ਕਰੂਗਾ। ਤੇ ਉਹ ਆਪਾਂ ਪ੍ਰੈਸ਼ਰ ਲੈ ਲਈਏ ਕਿ ਜੀ ਆਪਣੀ ਪਿਛਲੀ ਪਿਕਚਰ ਨੇ ਇੰਨਾ ਬਿਜ਼ਨਸ ਕੀਤਾ ਸੀ ਵੀ ਅਗਲੀ ਤੋਂ ਵੀ ਆਪਾਂ ਉਨਾ ਹੀ ਐਕਸਪੈਕਟੇਸ਼ਨ ਰੱਖੀਏ, ਮੇਰੇ ਖਿਆਲ ਨਾਲ ਗਲਤ ਹੋਊਗਾ। And I would really hope and pray ਕਿ ਅਗਲਾ ਹੰਡਰਡ ਕੋਈ ਇਹੋ ਜਿਹੀ ਪਿਕਚਰ ਕਰੇ ਜਿਹੜੀ ਸਾਡੀ ਟੀਮ ਤੋਂ ਅੱਡ ਹੋਏ, ਤੇ ਇਹਦਾ ਮਤਲਬ ਬਹੁਤ ਬਹੁਤ ਲੋਕਾਂ ਦੇ ਸੌ ਕਰੋੜ ਸੌ ਕਰੋੜ ਹੁਣ ਆਪਣੀ ਇੰਡਸਟਰੀ ਨੇ ਬਹੁਤ ਗਰੋ ਕਰ ਜਾਣਾ। ਪਲੱਸ ਇੱਕ ਗੁੱਡਵਿਲ ਵੱਧਦੀ ਹੈ। ਅੱਡ ਅੱਡ ਬੰਦੇ ਜਦ ਸਕਸੈਸਫੁਲ ਹੁੰਦੇ ਆ ਤਾਂ ਇੱਕ ਗੱਲ ਹੰਡਰਡ ਪਰਸੈਂਟ ਗੱਲ ਆ, ਇੱਕ ਸਕਸੈਸਫੁਲ ਬੰਦਾ ਹੀ ਦੂਜੇ ਦੀ ਸਕਸੈਸ ਨੂੰ ਇੰਜੋਏ ਕਰਦਾ। ਸੋ ਇਹਦਾ ਮਤਲਬ ਜਿੰਨੇ ਸਕਸੈਸਫੁਲ ਬੰਦੇ ਹੋਣਗੇ, ਸਾਰੇ ਇੱਕ ਦੂਜੇ ਦੀ ਸਕਸੈਸ ਇੰਜੋਏ ਕਰਨਗੇ। So let's just hope and pray ਕਿ ਅਨਦਰ ਹੰਡਰਡ ਕਰੋੜ ਫਿਲਮ ਆਏ ਤੇ ਹੋਰ ਸੌ ਸੌ ਕਰੋੜ ਦੀਆਂ ਫਿਲਮਾਂ ਨਾ। Hindi films have started doing so well, ਹੈ ਨਾ ਜੀ? ਹੁਣ ਗੁੱਡ ਡੇਜ਼ ਆਰ ਬੈਕ, ਤੇ ਮੇਰੇ ਖਿਆਲ ਨਾਲ ਪੰਜਾਬੀ ਨਾਲ ਵੀ ਉਹੀ ਹੋਣ ਵਾਲਾ ਜੀ। ਹੁਣ ਬਹੁਤ ਜਲਦੀ ਇੱਕ ਕੋਈ ਸੌ ਕਰੋੜ ਵਾਲੀ ਫਿਲਮ ਆਊਗੀ, ਫਿਰ ਆਪਾਂ ਸੈਲੀਬ੍ਰੇਟ ਕਰਾਂਗੇ ਆਪਣੀ ਫਿਲਮ ਨੂੰ, ਸੈਲੀਬ੍ਰੇਟ ਆਪਾਂ ਮਤਲਬ ਦੂਜੇ ਦੀ ਸਕਸੈਸ ਸੈਲੀਬ੍ਰੇਟ ਕਰਾਂਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।